ਇਹ ਕਸਟਮਰ ਦੀ ਡਿਮਾਂਡ ਵੀ ਆ ਤੇ ਮੁੜੋ ਵਾਪਸ ਇਹੀ ਆ ਚੱਲਣਾ। ਜਿੱਦਾਂ ਆਪਾਂ ਕਹਿੰਦੇ ਜਾਂ ਸਟੀਲ ਅਲਮੋਨੀਅਮ ਵਰਤਦੇ ਆ, ਉਹਦੇ 'ਚ ਬਿਮਾਰੀਆਂ ਲੱਗਦੀਆਂ ਨੇ। ਜਿੱਦਾਂ ਪਿੱਤਲ ਆਪਾਂ ਵਰਤਦੇ ਆ, ਉਹਦੇ 'ਚ ਬਿਮਾਰੀਆਂ ਨਹੀਂ ਲੱਗਦੀਆਂ।
ਜਿਵੇਂ ਤੁਸੀਂ ਕਹਿੰਦੇ ਵੀ ਦੁਬਾਰੇ ਪਿੱਤਲ ਦਾ ਦੌਰ ਮੁੜ ਕੇ ਫੇਰ ਆ ਰਿਹਾ, ਇਸ ਪਿੱਤਲ ਦੇ ਭਾਂਡੇ ਦੇ ਵਿੱਚ ਸਾਨੂੰ ਘਰ ਦੀਆਂ ਜਿਹੜੀਆਂ ਵਸਤਾਂ ਨੇ ਬਣਾ ਕੇ ਖਾਣ ਦੇ ਨਾਲ ਕੀ ਕੀ ਜਿਹੜੇ ਫਾਇਦੇ ਹੁੰਦੇ?
ਕਿਉਂਕਿ ਜਿਵੇਂ ਸਟੀਲ ਜਾਂ ਅਲਮੋਨੀਅਮ ਆ, ਉਹ ਘਸ ਕੇ ਅੰਦਰ ਜਾਂਦਾ ਗਾ ਜਾਂ ਆਪਾਂ ਬਣਾਉਣੇ ਆ। ਜਿਹੜਾ ਪਿੱਤਲ ਜਾਂ ਘਸ ਕੇ ਵੀ ਅੰਦਰ ਵੀ ਜਾਊਗਾ ਤਾਂ ਵੀ ਇਹਦੇ 'ਚ ਫਾਇਦਾ ਹੀ ਆ। ਜਿਉਂ ਜਿਉਂ ਤੁਸੀਂ ਇਹਨੂੰ ਵਰਤੋਗੇ, ਇਹਦੀ ਚਮਕ ਖਤਮ ਹੋ ਜਾਣੀ ਹੈ, ਕਾਲੇ ਪੈ ਜਾਣੇ ਆ। ਇਹਨੂੰ ਖੱਟੀ ਚੀਜ਼ ਹੋ ਗਈ ਜਾਂ ਇਹਨਾਂ ਵਾਸਤੇ ਪਾਊਡਰ ਆਉਂਦਾ ਪੀਤਾੰਬਰੀ ਪਾਊਡਰ, ਉਹਦੇ ਨਾਲ ਜਿੱਦਾਂ ਆਪਾਂ ਸਰਫ ਨਾਲ ਧੋਣੇ ਨਾਰਮਲ ਬਰਤਨ, ਉਹਦੇ ਨਾਲ ਇਹਨੂੰ ਧੋ ਲਓ, ਸਾਫ਼ ਹੋ ਜਾਂਦੇ ਆ। ਇਹ ਜਿੱਦਾਂ ਆਪਾਂ ਕਹਿੰਦੇ ਆ ਹਫ਼ਤੇ 'ਚ ਅਸੀਂ ਮਹੀਨੇ ਦੇ ਵਿੱਚ ਸਾਰਾ ਸਮਾਨ ਸਟਾਕ ਕਰਦੇ ਹਾਂ ਪਿੱਤਲ ਦਾ, ਇਹ ਸਾਰਾ ਹਫ਼ਤੇ ਜਾਂ ਮਹੀਨੇ ਦੇ ਵਿੱਚ ਸਾਰੇ ਖਤਮ ਕਰ ਦਿੰਦੇ ਆ। ਕੁੱਪ ਦੇ ਵਿੱਚ ਪਾਣੀ ਪੀਣਾ ਸਹੀ ਰਹਿੰਦਾ। ਜਿੱਦਾਂ ਕੁੱਪ ਦੇ ਵਿੱਚ ਆਪਾਂ ਨੂੰ ਬੋਤਲਾਂ ਮਿਲ ਜਾਣਗੀਆਂ, ਵਾਟਰ ਕੂਲਰ, ਗਲਾਸ ਵਗੈਰਾ ਇੱਦਾਂ ਦਾ ਸਮਾਨ ਮਿਲ ਜਾਣਗੇ। ਜਾਂ ਆਪਾਂ ਨੇ ਬਣਾਉਣ ਵਾਸਤੇ ਲੈਣਾ ਜਾਂ ਪਾ ਕੇ ਖਾਣ ਵਾਸਤੇ ਲੈਣਾ, ਉਹ ਪਿੱਤਲ ਸਹੀ ਰਹਿੰਦਾ। ਹਾਂਜੀ, ਇਹ ਡਾਕਟਰ ਦੀ ਗੱਲ ਬਿਲਕੁਲ ਸਹੀ ਆ। ਜਿਵੇਂ ਆਪਾਂ ਇਹਦੇ 'ਚ ਪਾਣੀ ਪੀਵਾਂਗੇ, ਰਾਤ ਨੂੰ ਭਰ ਕੇ ਰੱਖਤਾ, ਨਿੰਨੇ ਕਾਲਜੇ ਸਵੇਰੇ ਪੀਵੋ ਤਾਂ ਉਹਦੇ ਫਾਇਦੇ ਇਹ ਨੇ, ਜਿਵੇਂ ਆਪਣੇ ਪੇਟ ਦੀ ਚਰਬੀ ਆ ਜਾਂ ਚਰਬੀ ਵਗੈਰਾ, ਵਜਨ ਘਟਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲੇ ਦੀ ਅਜਿਹੀ ਦੁਕਾਨ ਦੇ ਉੱਪਰ, ਜਿੱਥੇ ਕਿ ਅਸੀਂ ਪੁਰਾਤਨ ਸਮੇਂ ਦੇ ਵਿੱਚ ਦੇਖਦੇ ਰਹੇ ਹਾਂ ਵੀ ਸਾਡੇ ਘਰਾਂ ਦੇ ਵਿੱਚ ਅਕਸਰ, ਜਿਵੇਂ ਕਹਿੰਦੇ ਸਾਡੇ ਦਾਦੇ ਪੜਦਾਦੇ ਜਿਹੜੇ ਹੈਗੇ ਨੇ, ਪਿੱਤਲ ਦੇ ਬਰਤਨ ਜਿਹੜੇ ਵਰਤਿਆ ਕਰਦੇ ਸੀਗੇ, ਤਾਂ ਹੀ ਤਾਂ ਉਹ ਜਿਹੜੇ ਲੋਕ ਹੈਗੇ ਸੀ ਬਿਮਾਰੀਆਂ ਤੋਂ ਰਹਿਤ ਹੈਗੇ ਤੇ ਲੰਬੀਆਂ ਉਹਨਾਂ ਦੀਆਂ ਉਮਰਾਂ ਹੁੰਦੀਆਂ ਸੀਗੀਆਂ। ਉਹ ਲੋਕ ਜਿਹੜੇ ਹੈਗੇ ਨੇ ਆਮ ਪਲਾਸਟਿਕ ਦਾ ਭਾਂਡਾ ਜਾਂ ਸਟੀਲ ਦਾ ਭਾਂਡਾ ਕਹਿ ਲਈਏ, ਘਰ ਦੇ ਵਿੱਚ ਲਿਆਉਣ ਤੇ ਵੀ ਇਤਰਾਜ਼ ਜਤਾਉਂਦੇ ਸੀਗੇ, ਪਰ ਮਾਡਰਨ ਜ਼ਮਾਨੇ ਦੇ ਵਿੱਚ ਮਾਡਰਨ ਲੋਕਾਂ ਨੇ ਜਿਹੜਾ ਹੈਗਾ ਸਟੀਲ ਘਰਾਂ ਦੇ ਵਿੱਚ ਪੈਦਾ ਕਰ ਲਿਆ। ਤਾਂ ਹੀ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਬਿਮਾਰੀਆਂ ਨੇ ਘਰ ਕੀਤਾ ਹੋਇਆ, ਹਰ ਦੇ ਘਰ ਦੇ ਵਿੱਚ ਜੇ ਆਪਾਂ ਕਹਿ ਲਈਏ ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਦਵਾਈਆਂ ਦੇਖਣ ਨੂੰ ਪਾਈ ਜਾਂਦੀਆਂ ਹਨ। ਘਰ ਦਾ ਕੋਈ ਉਹ ਇਹੋ ਜਿਹਾ ਇਨਸਾਨ ਹੋਊਗਾ ਜਿਹਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਲੱਗੀ ਹੋਊਗੀ। ਪਰ ਹੁਣ ਦੇਖਿਆ ਜਾਵੇ ਤਾਂ ਮੁੜ ਤੋਂ ਦੁਬਾਰੇ ਫੇਰ ਉਹੀ ਚੀਜ਼ਾਂ ਦਾ, ਚਾਹੇ ਡਾਕਟਰਾਂ ਦੇ ਕਹਿਣ ਤੇ ਲਾ ਲਓ, ਚਾਹੇ ਲੋਕਾਂ ਨੂੰ ਬਿਮਾਰੀ ਤੋਂ ਬਚਣ ਦੇ ਕਰਕੇ ਲਾ ਲਓ, ਵੀ ਸ਼ੌਕ ਪੈਦਾ ਹੋਇਆ ਵੀ ਜੇ ਅਸੀਂ ਪਿੱਤਲ ਦੇ ਭਾਂਡੇ ਵਰਤਾਂਗੇ ਤਾਂ ਕਿਤੇ ਨਾ ਕਿਤੇ ਬਿਮਾਰੀ ਤੋਂ ਰਾਹਤ ਪਾਈ ਜਾਊਗੀ। ਤੁਹਾਡੀ ਗੱਲ ਕਰਾਵਾਂਗੇ ਉਸ ਦੁਕਾਨਦਾਰ ਦੇ ਨਾਲ ਜਿਹਨੇ ਕਿ ਸ਼ਹਿਰ ਮਲੇਰਕੋਟਲਾ ਦੇ ਵਿੱਚ ਪ੍ਰੋਪਰ ਜਿਹੜੀ ਪਿੱਤਲ ਦੇ ਭਾਂਡਿਆਂ ਦੀ ਦੁਕਾਨ ਕੀਤੀ ਹੋਈ ਹੈ। ਇਹਦੇ ਨਾਲ ਆਪਾਂ ਗੱਲ ਕਰਾਉਣੇ ਆ ਵੀ ਇਹਦੇ ਕੀ ਫਾਇਦੇ ਤੇ ਕੀ ਇਹਦੇ ਜਿਹੜੇ ਹੈਗੇ ਨੇ, ਲੋਕਾਂ ਵਿੱਚ ਦੁਬਾਰੇ ਕਿਵੇਂ ਜਿਹੜਾ ਇਹਦਾ ਟ੍ਰੈਂਡ ਪੈਦਾ ਹੋਇਆ। ਹਾਂ ਬ੍ਰਦਰ, ਕੀ ਨਾਮ ਹੈਗਾ ਆਪਣਾ?
ਮੇਰਾ ਨਾਮ ਆਸਿਫ ਹੈ ਜੀ, ਸਤਿ ਸ਼੍ਰੀ ਅਕਾਲ।
ਜਿਹੜਾ ਤੁਸੀਂ ਇਹ ਪਿੱਤਲ ਦਾ ਕੰਪਲੀਟ ਕੰਮ ਪਿੱਤਲ ਦਾ ਕੀਤਾ ਹੋਇਆ ਹੈਗਾ।
ਹਾਂਜੀ,
ਇਹ ਤੁਹਾਨੂੰ ਕਿਸੇ ਤੋਂ ਪ੍ਰੇਰਿਤ ਹੋ ਮਿਲਿਆ ਜਾਂ ਤੁਹਾਡੇ ਕੋਲ ਆਪਾਂ ਕਹਿ ਲਈਏ ਵੀ ਕਸਟਮਰ ਦੀ ਡਿਮਾਂਡ ਤੇ ਪ੍ਰੋਪਰ ਪਿੱਤਲ ਦੀ ਦੁਕਾਨ ਦੇ ਵਿੱਚ ਭਰਿਆ ਹੋਇਆ ਹੈ?
ਇਹ ਕਸਟਮਰ ਦੀ ਡਿਮਾਂਡ ਵੀ ਆ ਤੇ ਮੁੜੋ ਵਾਪਸ ਇਹੀ ਆ ਚੱਲਣਾ। ਜਿੱਦਾਂ ਆਪਾਂ ਕਹਿੰਦੇ ਜਾਂ ਸਟੀਲ ਅਲਮੋਨੀਅਮ ਵਰਤਦੇ ਆ, ਉਹਦੇ 'ਚ ਬਿਮਾਰੀਆਂ ਲੱਗਦੀਆਂ ਨੇ। ਜਿੱਦਾਂ ਪਿੱਤਲ ਆਪਾਂ ਵਰਤਦੇ ਆ, ਉਹਦੇ 'ਚ ਬਿਮਾਰੀਆਂ ਨਹੀਂ ਲੱਗਦੀਆਂ। ਪਹਿਲਾਂ ਆਪਾਂ ਦੇਖਦੇ ਸੀਗੇ ਪਿੱਤਲ ਦੇ ਭਾਂਡੇ ਜ਼ਿਆਦਾ ਚੱਲਦੇ ਸੀਗੇ ਤੇ ਹੁਣ ਜੋ ਪੁਰਾਣੇ ਨਵਾਂ ਯੁੱਗ ਆ ਤੇ ਉਹ ਸਟੀਲ ਅਲਮੋਨੀਅਮ ਵੱਲ ਤੁਰ ਪਏ ਨੇ, ਪਰ ਹੁਣ ਫੇਰ ਇਹਦਾ ਹੀ ਦੌਰ ਆ ਰਿਹਾ ਪਿੱਤਲ ਦਾ।
ਜਿਵੇਂ ਤੁਸੀਂ ਕਹਿੰਦੇ ਵੀ ਦੁਬਾਰੇ ਪਿੱਤਲ ਦਾ ਦੌਰ ਮੁੜ ਕੇ ਫੇਰ ਆ ਰਿਹਾ, ਇਸ ਪਿੱਤਲ ਦੇ ਭਾਂਡੇ ਦੇ ਵਿੱਚ ਸਾਨੂੰ ਘਰ ਦੀਆਂ ਜਿਹੜੀਆਂ ਵਸਤਾਂ ਨੇ ਬਣਾ ਕੇ ਖਾਣ ਦੇ ਨਾਲ ਕੀ ਕੀ ਜਿਹੜੇ ਫਾਇਦੇ ਹੁੰਦੇ ਹਨ ਇਹਦੇ?
ਕਿਉਂਕਿ ਜਿਵੇਂ ਸਟੀਲ ਜਾਂ ਅਲਮੋਨੀਅਮ ਆ, ਉਹ ਘਸ ਕੇ ਅੰਦਰ ਜਾਂਦਾ ਗਾ ਜਾਂ ਆਪਾਂ ਬਣਾਉਣੇ ਆ, ਜਾਂ ਪਿੱਤਲ ਜਾਂ ਘਸ ਕੇ ਵੀ ਅੰਦਰ ਵੀ ਜਾਊਗਾ ਤਾਂ ਵੀ ਇਹਦੇ 'ਚ ਫਾਇਦਾ ਹੀ ਆ। ਜਿੱਦਾਂ ਆਪਾਂ ਦੇਖਦੇ ਪੁਰਾਣੇ ਟਾਈਮ ਦੇ ਵਿੱਚ ਪਿੱਤਲ ਚੱਲਦਾ ਸੀਗਾ, ਉਹ ਉਹਦੇ 'ਚ ਹੀ ਖਾਣਾ ਪੀਣਾ ਸੀਗਾ, ਉਹਨਾਂ ਨੂੰ ਬਿਮਾਰੀਆਂ ਨਹੀਂ ਲੱਗਦੀਆਂ ਸੀਗੀਆਂ। ਜਾਂ ਹੁਣ ਇਹ ਵਰਤਦੇ ਹਾਂ ਆਪਾਂ, ਇਹਦੇ 'ਚ ਖਾਵਾਂਗੇ ਜਾਂ ਸਹੀ ਰੱਖਾਂਗੇ, ਆਪਾਂ ਨੂੰ ਬਿਮਾਰੀਆਂ ਤੋਂ ਨਹੀਂ ਲੱਗਣੀਆਂ ਬਿਮਾਰੀਆਂ।
ਜਿਵੇਂ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਪੁਰਾਣੇ ਜਿਹੜੀ ਹੈਗੀਆਂ ਸਾਡੇ ਘਰ ਦੀਆਂ ਸੁਆਣੀਆਂ ਹੈਗੀਆਂ, ਉਹਨਾਂ ਨੂੰ ਇਸ ਪਿੱਤਲ ਦੇ ਭਾਂਡਿਆਂ ਦੇ ਵਿੱਚ ਸਾਫ਼ ਸਫਾਈ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ, ਕਿਉਂਕਿ ਜਿਹੜੇ ਭਾਂਡੇ ਰੇਤੇ ਨਾਲ ਜਾਂ ਸੁਆਹ ਨਾਲ ਸਾਫ਼ ਕੀਤੇ ਜਾਂਦੇ ਨੇ, ਜਿਹੜੇ ਸਟੀਲ ਦੇ ਭਾਂਡੇ ਨੇ ਉਹ ਸਰਫ ਦੇ ਨਾਲ ਮਿੰਟਾਂ ਸਕਿੰਟਾਂ ਸਾਫ਼ ਹੋ ਜਾਂਦੇ ਨੇ। ਕੀ ਜਿਹੜੇ ਹੁਣ ਇਹ ਪਿੱਤਲ ਦੇ ਭਾਂਡੇ ਹੈਗੇ ਨੇ, ਹੁਣ ਇਹ ਪੁਰਾਣਾ ਪਹਿਲਾਂ ਵਾਲਾ ਪਿੱਤਲ ਹੀ ਹੈਗਾ ਵੀ ਇਹਨੂੰ ਵੀ ਓਨੀ ਦਿੱਕਤ ਜਿਹੜੀ ਹੈ ਰੇਤੇ ਜਾਂ ਸੁਆਹ ਨਾਲ ਸਾਫ਼ ਕੀਤੇ ਜਾਂਦੇ?
ਹਾਂਜੀ, ਇਹ ਜਿਵੇਂ ਪਿੱਤਲ ਆ, ਇਹ ਥੋੜੇ ਟਾਈਮ ਬਾਅਦ ਜਿੱਦਾਂ ਹੁਣ ਨਿਊ ਲੱਗ ਰਿਹਾ, ਇਹ ਚਮਕ ਰਿਹਾ, ਜਿਉਂ ਜਿਉਂ ਤੁਸੀਂ ਇਹਨੂੰ ਵਰਤੋਗੇ ਇਹਦੀ ਚਮਕ ਖਤਮ ਹੋ ਜਾਣੀ ਹੈ, ਕਾਲੇ ਪੈ ਜਾਣੇ ਆ। ਇਹਨੂੰ ਖੱਟੀ ਚੀਜ਼ ਹੋ ਗਈ ਜਾਂ ਇਹਨਾਂ ਵਾਸਤੇ ਪਾਊਡਰ ਆਉਂਦਾ ਪੀਤਾੰਬਰੀ ਪਾਊਡਰ, ਉਹਦੇ ਨਾਲ ਜਿੱਦਾਂ ਆਪਾਂ ਸਰਫ ਨਾਲ ਧੋਦੇ ਨਾਰਮਲ ਬਰਤਨ, ਉਹਦੇ ਨਾਲ ਇਹਨੂੰ ਧੋ ਲਓ, ਸਾਫ਼ ਹੋ ਜਾਂਦੇ ਆ ਖੱਟੀ ਚੀਜ਼ ਨਾਲ।
ਜਿਵੇਂ ਕਿ ਅਸੀਂ ਦੇਖੇ ਤੇ ਪਹਿਲਾਂ ਬਹੁਤ ਵੱਡੇ ਵੱਡੇ ਲੱਸੀ ਵਾਲੇ ਗਲਾਸ ਸਾਡੇ ਕੋਲੇ ਘਰਾਂ ਦੇ ਵਿੱਚ ਹੁੰਦੇ ਸੀ ਪੁਰਾਣੇ ਪਿੱਤਲ ਦੇ।
ਹਾਂਜੀ,
ਮੈਂ ਦੇਖ ਰਿਹਾ ਤੁਹਾਡੇ ਕੋਲ ਵੀ ਉਸੇ ਟਾਈਪ ਦੇ ਜਿਹੜੇ ਗਲਾਸ ਦੁਬਾਰੇ ਸੱਭਿਆਚਾਰ ਨੂੰ ਮੁੜ ਤੋਂ ਜਿਹੜਾ ਜਿੰਦਾ ਕੀਤਾ ਗਿਆ, ਇਹ ਗਲਾਸ ਲਿਆ ਕੇ ਜਿਹੜੇ ਇਹਨਾਂ ਪਰ ਡਿਜ਼ਾਈਨ ਬਹੁਤ ਸੋਹਣੇ ਬਣੇ ਹੋਏ ਨੇ। ਇਹ ਕੀ ਇਹ ਜਿਹੜੇ ਤੁਹਾਡੇ ਕਿੰਨੀ ਕੁ ਤਾਦਾਦ ਦੇ ਵਿੱਚ ਇਹਨਾਂ ਦੀ ਸੇਲ ਹੋ ਜਾਂਦੀ ਹੈ?
ਇਹ ਜਿੱਦਾਂ ਆਪਾਂ ਕਹਿੰਦੇ ਆ ਹਫਤੇ 'ਚ ਅਸੀਂ ਮਹੀਨੇ ਦੇ ਵਿੱਚ ਸਾਰਾ ਸਮਾਨ ਸਟਾਕ ਕਰਦੇ ਹਾਂ ਪਿੱਤਲ ਦਾ, ਇਹ ਸਾਰਾ ਹਫਤੇ ਜਾਂ ਮਹੀਨੇ ਦੇ ਵਿੱਚ ਸਾਰੇ ਖਤਮ ਕਰ ਦਿੰਦੇ ਹਾਂ, ਨਵਾਂ ਮਾਲ ਮੰਗਾਉਂਦੇ ਹਾਂ।
ਜਿਵੇਂ ਕਿ ਕਹਿ ਲਈਏ ਲੋਕਾਂ ਦੇ ਮਨ 'ਚ ਇਹ ਵੀ ਵਹਿਮ ਹੈਗਾ ਵੀ ਜਿਹੜਾ ਪਿੱਤਲ ਦਾ ਸਮਾਨ ਆ ਹੁਣ ਬਹੁਤ ਕੋਸਟਲੀ ਹੈ, ਬਹੁਤ ਮਹਿੰਗਾ ਸਮਾਨ ਆ, ਕੋਈ ਲੋਕ ਲੈਣ ਤੋਂ ਨਹੀਂ ਘਬਰਾਉਂਦੇ ਹੈਗੇ ਸਮਾਨ।
ਹਾਂਜੀ, ਕਈ ਲੋਕ ਹੁੰਦੇ ਆ ਜੋ ਘਬਰਾਉਂਦੇ ਨੇ, ਪਰ ਇਹਨਾਂ ਵਿੱਚ ਤੁਹਾਨੂੰ ਸਸਤੀ ਵੀ ਮਿਲ ਜਾਣਾ ਤੇ ਵਧੀਆ ਵੀ ਮਿਲ ਜਾਣਾ, ਹਲਕੇ ਤੇ ਭਾਰੀ 'ਚ ਵੀ ਮਿਲ ਜਾਣਾ ਪਿੱਤਲ।
ਜਿਵੇਂ ਕਿ ਹੁਣ ਤੁਹਾਡੀ ਦੁਕਾਨ ਦੇ ਵਿੱਚ ਮੈਂ ਦੇਖ ਰਿਹਾ ਵੀ ਬਹੁਤ ਵਧੀਆ ਢੰਗ ਦੇ ਨਾਲ ਡਿਜ਼ਾਈਨ ਕਰਕੇ ਜਿਵੇਂ ਆਹ ਗਲਾਸ ਰੱਖੇ ਗਏ ਨੇ, ਇਹ ਗਲਾਸ ਦੇ ਕਿਹੜੀ ਕਿਹੜੀ ਧਾਤ ਦੇ ਨਾਲ ਜਿਹੜੇ ਹੈਗੇ ਤਿਆਰ ਕੀਤੇ ਨੇ?
ਇਹ ਗਲਾਸ ਪਿੱਤਲ ਦਾ ਗਲਾਸ, ਇਹਦੇ ਉੱਤੇ ਚਾਂਦੀ ਦੀ ਕੋਟਿੰਗ ਹੋਈ ਹੋਈ ਆਹ ਵਾਲੀ, ਤੇ ਇਹਦੇ ਤੇ ਨਿਕਲ ਕੀਤਾ। ਜਿੱਦਾਂ ਆਪਾਂ ਪਿੱਤਲ ਦਾ ਗਲਾਸ ਹੁੰਦਾ ਕਾਲੇ ਹੋ ਜਾਂਦੇ, ਕਾਲਾ ਨਹੀਂ ਹੋਣਾ, ਇਹ ਤੇ ਹੀ ਰਹਿਣਾ ਚਮਕਦਾ।
ਅੱਛਾ, ਇਹਦੀ ਚਮਕ ਇਸ ਤਰ੍ਹਾਂ ਰਹਿਣੀ ਆ।
ਹਾਂ, ਚਮਕ ਇਸ ਤਰ੍ਹਾਂ ਹੀ ਹੈ।
ਇਹਨੂੰ ਜਿਹੜੀ ਇਹਦੀ ਸਾਫ਼ ਸਫਾਈ ਹੈ ਇਹ ਕਾਹਦੇ ਨਾਲ ਕੀਤੀ ਜਾ ਸਕਦੀ ਹੈ?
ਇਹ ਆਪਾਂ ਪਾਣੀ ਨਾਲ ਵੀ ਧੋ ਸਕਦੇ ਆ ਜਾਂ ਯੂੰ ਵੀ ਪਾਣੀ ਨਾਲ ਹੀ ਧੋ ਸਕਦੇ ਹਾਂ।
ਇਸ ਤੋਂ ਬਿਨਾਂ ਤੁਹਾਡੇ ਕੋਲ ਹੋਰ ਜਿਹੜੇ ਪਿੱਤਲ ਦੇ ਭਾਂਡੇ ਹੈਗੇ ਨੇ ਵਧੀਆ, ਜਿਹੜੇ ਅੱਜ ਕੱਲ੍ਹ ਦੇ ਫੈਸ਼ਨ ਦੇ ਯੁੱਗ ਦੇ ਵਿੱਚ ਤੁਸੀਂ ਨੇ ਲਿਆਂਦੇ ਹੋਏ ਨੇ, ਜਾਂ ਕਿਸੇ ਹੋਰ ਧਾਤ ਦਾ ਵੀ ਭਾਂਡਾ ਤੁਸੀਂ ਇਹਦੇ ਨਾਲ ਜਿਹੜਾ ਹੈਗਾ ਸੇਲ ਕਰ ਰਹੇ ਹੋ?
ਇਹਦੇ ਨਾਲ ਆਪਾਂ ਪਿੱਤਲ ਜਾਂ ਕੋਪਰ ਵੇਚਦੇ ਹਾਂ। ਜਿੱਦਾਂ ਆਪਾਂ ਕੋਪਰ ਕਹਿ ਦਈਏ, ਆਹ ਕੋਪਰ ਆ ਗਲਾਸ, ਕੋਪਰ ਦੇ ਵਿੱਚ ਪਾਣੀ ਪੀਣਾ ਸਹੀ ਰਹਿੰਦਾ। ਜਿੱਦਾਂ ਕੋਪਰ ਦੇ ਵਿੱਚ ਆਪਾਂ ਨੂੰ ਬੋਤਲਾਂ ਮਿਲ ਜਾਣਗੀਆਂ, ਵਾਟਰ ਕੂਲਰ, ਗਲਾਸ ਵਗੈਰਾ ਇੱਦਾਂ ਦਾ ਸਮਾਨ ਮਿਲ ਜਾਣਗੇ। ਜੇ ਆਪਾਂ ਨੇ ਬਣਾਉਣ ਵਾਸਤੇ ਲੈਣਾ ਜਾਂ ਪਾ ਕੇ ਖਾਣ ਵਾਸਤੇ ਲੈਣਾ, ਉਹ ਪਿੱਤਲ ਸਹੀ ਰਹਿੰਦਾ।
ਜਿਵੇਂ ਤੁਸੀਂ ਇਹ ਕੋਪਰ ਦਾ ਗਲਾਸ ਦੱਸ ਰਹੇ ਹੋ, ਇਹ ਕੋਪਰ ਦੇ ਗਲਾਸ ਦੇ ਕੀ ਕੀ ਫਾਇਦੇ ਨੇ? ਵੀ ਜਿਹੜੀਆਂ ਸੁਣਿਆ, ਜਿਵੇਂ ਅੱਜ ਕੱਲ੍ਹ ਦੇ ਵੈਦਾਂ ਤੋਂ ਸੁਣਦੇ ਅਸੀਂ, ਡਾਕਟਰਾਂ ਤੋਂ, ਵੀ ਇਹਦੇ ਵਿੱਚ ਪਾਣੀ ਪੀਣ ਦੇ ਨਾਲ ਕਈ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਨੇਗੀਆਂ, ਉਹਨਾਂ ਤੋਂ ਸਾਨੂੰ ਛੁਟਕਾਰਾ ਮਿਲਦਾ। ਕਿਹੜੇ ਕਿਹੜੇ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲਦਾ?
ਹਾਂਜੀ, ਇਹ ਡਾਕਟਰ ਦੀ ਗੱਲ ਬਿਲਕੁਲ ਸਹੀ ਆ। ਜਿਵੇਂ ਆਪਾਂ ਇਹਦੇ 'ਚ ਪਾਣੀ ਪੀਵਾਂਗੇ, ਰਾਤ ਨੂੰ ਭਰ ਕੇ ਰੱਖਤਾ, ਨਿੰਨੇ ਕਾਲਜੇ ਸਵੇਰੇ ਪੀਵੋ, ਤਾਂ ਉਹਦੇ ਫਾਇਦੇ ਇਹ ਨੇ, ਜਿਵੇਂ ਆਪਣੀ ਪੇਟ ਦੀ ਚਰਬੀ ਆ ਜਾਂ ਚਰਬੀ ਵਗੈਰਾ, ਵਜਨ ਘਟਦਾ ਜਾਂ ਵੱਧਦਾ, ਉਹ ਬਿਲਕੁਲ ਨਾਰਮਲ ਹੋ ਜਾਂਦਾ ਤੇ ਬੀਪੀ ਲੋ ਹੁੰਦਾ, ਸ਼ੂਗਰ ਵਗੈਰਾ ਸਾਰਾ ਕੁਝ ਸਹੀ ਹੋ ਜਾਂਦਾ ਇਹਦੇ ਨਾਲ।
ਇੱਕ ਮੈਂ ਆਹ ਆਈਟਮ ਦੇਖ ਰਿਹਾ ਜਿਹੜੀ ਆ ਪਈ ਆ, ਇਹ ਆਈਟਮ ਜਿਹੜੀ ਹੈਗੀ ਆ, ਇਹ ਕਿਹੜੀ ਧਾਤ ਦੀ ਬਣੀ ਹੋਈ ਹੈ?
ਇਹ ਪਿੱਤਲ ਧਾਤ ਦੀ ਬਣੀ ਹੋਈ ਆ। ਇਹ ਲੇਚੀਆਂ ਲੂਚੀਆਂ, ਲੌਂਗ, ਬਦਾਮ ਬਦੂਮ ਕੁੱਟਣ ਵਾਸਤੇ ਆ ਪਿੱਤਲ ਦੀ ਧਾਤ।
ਜਿਵੇਂ ਕਿ ਆਪਾਂ ਚਾਹ ਦੇ ਵਿੱਚ ਮਸਾਲਾ ਰਗੜ ਕੇ ਪਾਉਣੇ ਆ, ਉਹਦੇ ਵਾਸਤੇ ਬਣੀ ਹੋਈ ਆ।
ਹਾਂਜੀ, ਮਸਾਲਾ।
ਇਹਦੇ ਵੀ ਬਹੁਤ ਵਧੀਆ ਫਾਇਦੇ ਹੋਣਗੇ ਜਦੋਂ ਆਪਾਂ ਪਿੱਤਲ ਦੇ ਵਿੱਚ ਰਗੜ ਕੇ ਪਾਉਣਾ।
ਹਾਂਜੀ।
ਇਸ ਤੋਂ ਬਿਨਾਂ ਕੋਈ ਹੋਰ ਤੁਹਾਡੇ ਕੋਲ ਕਿਹੜੀ ਆਈਟਮ ਆ ਜਿਹਦੇ ਵਿੱਚ ਅਸੀਂ ਘਰਾਂ ਦੇ ਵਿੱਚ ਪਾਣੀ ਭਰ ਕੇ ਰੱਖ ਸਕਦੇ ਆ, ਜੇ ਪਾਣੀ ਵਰਤੋਂ ਦੇ ਵਿੱਚ ਪੀਣ ਵਾਸਤੇ, ਜਿਵੇਂ ਕਿ ਅੱਜ ਕੱਲ੍ਹ ਲੋਕਾਂ ਦੇ ਫਿਲਟਰ ਲਗਾਏ ਗਏ ਨੇ, ਉਸ ਟਾਈਪ ਦੀ ਕੋਈ ਚੀਜ਼ ਹੋਰ ਕਿਹੜੀ?
ਉਸ ਟਾਈਪ ਤੁਹਾਨੂੰ ਮਿਲ ਜਾਣਾ, ਉਹ ਤਾਂਬੇ ਦੇ ਵਾਟਰ ਕੂਲਰ ਮਿਲ ਜਾਣੇ ਆ। ਦੇਖੋ, ਆਹ ਤਾਂਬੇ ਦਾ ਵਾਟਰ ਕੂਲਰ ਹੈ।
ਅੱਛਾ, ਕਿੰਨਾ ਪਾਣੀ ਪੈਂਦਾ ਇਹਦੇ ਵਿੱਚ?
ਇਹਦੇ 'ਚ 12 ਕੁ ਲੀਟਰ ਪਾਣੀ ਪੈ ਜਾਂਦਾ।
ਇਹ ਕਿੰਨੀ ਕੁ ਕੋਸਟਲੀ, ਇਹ ਕਿੰਨਾ ਕੁ ਜਿਹੜਾ ਮਹਿੰਗਾ?
ਇਹ ਕੋਸਟਲੀ 3000 ਰੁਪਏ ਦਾ ਹੋਣਾ, ਇਹਦਾ ਵਜਨ ਲਗਭਗ 2-2.5 ਕਿਲੋ ਹੋਣਾ ਪਿੱਤਲ ਇਹਦਾ ਤਾਂਬੇ ਦਾ।
ਓਕੇ। ਤੇ ਜਿਵੇਂ ਇਹ ਚਲੋ ਆਪਾਂ ਵਰਤੋਂ ਵਾਸਤੇ ਲੈ ਜਾਂਦੇ ਹਾਂ, ਕੱਲ ਨੂੰ ਕਿਸੇ ਕਿਸਮ ਦੀ ਇਹਦੇ ਵਿੱਚ ਤਰੇੜ ਆ ਜਾਂਦੀ ਆ ਜਾਂ ਕੁਝ ਹੋਰ ਹੋ ਜਾਂਦਾ, ਉਹ ਤੁਹਾਡੀ ਫਿਰ ਉਹ ਵਾਪਸ ਵੀ ਹੁੰਦੀ ਹੋਊਗੀ ਵੀ ਤੁਸੀਂ ਬਦਲ ਕੇ ਦੇ ਦੇਣਾ?
ਇਹ ਇੱਦਾਂ ਹੈ, ਜਿਵੇਂ ਸਾਲ ਦੇ ਵਿੱਚ ਵਿੱਚ ਇਹਨੂੰ ਕੁਝ ਵੀ ਹੁੰਦਾ ਜਾਂ ਕੁਝ ਵੀ ਦਿੱਕਤ ਆਉਂਦੀ ਹੈ, ਸਾਲ ਦੇ ਵਿੱਚ ਵਿੱਚ ਚੇਂਜ ਹੋ ਸਕਦਾ, ਨਹੀਂ ਤਾਂ ਇਹਦੇ ਸਟੇਟ ਨਹੀਂ ਆਉਂਦੀ।
ਜਿਵੇਂ ਆਪਾਂ ਬਾਹਰ ਦੇਖਦੇ ਹਾਂ, ਬਾਹਰਲੇ ਪਾਸੇ ਵੀ ਤੁਹਾਡੇ ਜਿਹੜੇ ਹੈਗੇ ਨੇ ਬਰਤਨ ਰੱਖੇ ਗਏ ਹੈਗੇ ਨੇ, ਜਿਹੜੇ ਇਹ ਬਰਤਨ ਮੈਂ ਦੇਖ ਰਿਹਾ ਵੀ ਜਿਹੜੇ ਆਹ ਚੀਜ਼ ਆ ਜਿਹੜੀ ਹੈਗੀ ਆ, ਇਹ ਕੀ ਆਈਟਮ ਹੈ ਇਹ?
ਇਹ ਜਿਵੇਂ ਆਪਾਂ ਇਹਦੇ 'ਚ ਛਾਪਾ ਹੈ, ਇਹਦੇ 'ਚ ਰੋਟੀ ਰੱਖ ਸਕਦੇ ਹਾਂ ਜਾਂ ਕੋਈ ਫਰੂਟ ਵਗੈਰਾ ਕੱਟ ਕੇ ਜਾਂ ਕੁਝ ਹੋਰ ਆਈਟਮ ਵੀ ਰੱਖ ਸਕਦੇ ਹਾਂ ਇਹਦੇ 'ਚ।
ਇਹ ਤੋਂ ਬਿਨਾਂ ਜਿਵੇਂ ਹੁਣ ਆਪਾਂ ਆਹ ਦੇਖ ਲੈਂਦੇ ਹਾਂ ਵੀ ਆਪਾਂ ਆਹ ਇਹ ਕੀ ਆਈਟਮ ਜਿਹੜੀ ਹੈਗੀ?
ਇਹ ਸ਼ੋਅ ਵਾਸਤੇ ਵੀ ਯੂਜ਼ ਕਰਦੇ ਆ। ਇਹਦੇ 'ਚ ਫਲਾਵਰ ਪੋਟ ਕਹਿੰਦੇ ਆ ਇਹਨੂੰ, ਫਲਾਵਰ ਵੀ ਰੱਖ ਸਕਦੇ ਆ ਜਾਂ ਕੁਝ ਹੋਰ ਵੀ ਸਮਾਨ ਰੱਖ ਸਕਦੇ ਆ ਇਹਦੇ 'ਚ।
ਮੈਂ ਪੁਰਾਤਨ ਸਮੇਂ ਦੇ ਹੁੱਕੇ ਪਏ ਦੇਖ ਰਿਹਾ ਵੀ ਜਿਵੇਂ ਹੁੱਕੇ ਪਏ ਨੇ ਪੁਰਾਣੇ ਸਮੇਂ ਦੇ, ਇਹ ਵੀ ਇਹ ਕਿੰਨੇ ਕੁ ਲੋਕ ਜਿਹੜੇ ਹੁੱਕੇ ਦੇ ਸ਼ੌਕੀਨ ਆਪਣਾ ਹੁਣ ਤੁਹਾਡੇ ਕੋਲ ਕਿੰਨੇ ਕੁ ਆਉਂਦੇ ਜਿਹੜੇ ਇਸ ਹੁੱਕੇ ਦੇ ਸ਼ੌਕੀਨ ਨੇ?
ਲੋਕ ਹੁੱਕੇ ਦੇ ਸ਼ੌਕੀਨ ਵਿੱਚ ਵਿੱਚ ਦੀ ਹੁਣ ਲੋਕ ਹੈਗੇ ਆ, ਜੋ ਹੈਗੇ ਨੇ ਉਹ ਲੈਣ ਆਉਂਦੇ ਨੇ ਹੁੱਕੇ। ਜਿੱਦਾਂ ਇਹਦੇ 'ਚ ਹੁੱਕੇ, ਇੱਕ ਇਹ ਤੰਬਾਕੂ ਵਾਲਾ ਹੁੱਕਾ, ਇੱਕ ਫਲੇਵਰ ਵਾਲੇ ਹੁੱਕੇ ਆਹ ਹੁੰਦਾ ਜੀ ਫਲੇਵਰ।
ਅੱਛਾ, ਇੱਕ ਮੈਂ ਹੋਰ ਆਹ ਆਈਟਮ ਦੇਖਿਆ ਜੀ, ਬਾਲਟੀ ਆ, ਇਹ ਵੈਸੇ ਹੈ ਤਾਂ ਇਹ ਤਾਂਬੇ ਦੀ ਆ, ਜਿਹੜਾ ਵਿੱਚ ਇਹਦੇ ਵਿੱਚ ਕੀ ਕੀਤਾ ਹੋਇਆ ਇਹਦੇ? ਹਾਂ,
ਇਹ ਵਿੱਚ ਜਿੱਦਾਂ ਇਹ ਰੈਸਟੋਰੈਂਟ ਨਹੀਂ ਰੱਖ ਦੇਂਗੇ, ਵਿੱਚ ਸਟੀਲ ਹੁੰਦਾ ਗਾ, ਇਹਦੇ 'ਚ ਤਾਂਬੇ 'ਚ ਆਪਾਂ ਪਾ ਕੇ ਖਾ ਨਹੀਂ ਸਕਦੇ ਹੈਗੇ ਤੇ ਇਹਦੇ 'ਚ ਸਟੀਲ ਦੀ ਲੋੜ ਹੁੰਦੀ ਹੈ ਇਹਨੂੰ।
ਕੀ ਫਿਰ ਇਹ ਮਾਂਜਣ ਦੇ ਵਿੱਚ ਜਿਹੜਾ ਸਾਫ਼ ਕਰਨ ਦੇ ਵਿੱਚ ਵੀ ਇਹ ਬਹੁਤ ਜਿਹੜਾ ਸੌਖਾ ਰਹਿੰਦਾ ਹੋਊਗਾ। ਇੱਥੇ ਕਿ ਮੈਂ ਪਿੱਤਲ ਦੀ ਬਾਲਟੀ ਵੀ ਦੇਖੀ ਸੀ, ਉਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਤੁਹਾਡਾ ਜਿਹੜਾ ਇਹ ਸਿਸਟਮ ਤਾਂਬੇ ਸੀਗਾ। ਬਾਕੀ ਜਿਹੜੀਆਂ ਆਹ ਚੀਜ਼ਾਂ ਆਈਟਮਾਂ ਪਈਆਂ ਨੇ, ਇਹ ਕੀ ਕਹਾਂਗੇ ਸਾਡੇ ਦਰਸ਼ਕਾਂ ਨੂੰ, ਇਹਦੇ ਬਾਰੇ ਵੀ ਮਾੜਾ ਚਾਨਣਾ ਪਾਓਗੇ, ਇਹ ਕੀ ਆਈਟਮ ਹੈ?
ਇਹ ਜਿੱਦਾਂ ਆਪਾਂ ਪੁਰਾਣੇ ਟਾਈਮ ਵਿੱਚ ਦੇਖਦੇ ਸੀਗੇ, ਰਾਜੇ ਤੇ ਮਹਾਰਾਜੇ ਦੇ ਜ਼ਮਾਨੇ ਦੀਆਂ ਸੁਰਾਹੀਆਂ ਹੁੰਦੀਆਂ ਸੀਗੀਆਂ, ਸੁਰਾਹੀਆ, ਤੇ ਹੁਣ ਆਪਾਂ ਦੇਖਦੇ ਹਾਂ ਇਹਦੇ ਨਾਲ ਸੁਰਾਹੀਆ, ਫਲਾਵਰ ਪੋਟ, ਡਿਜ਼ਾਈਨਿੰਗ ਵਾਲੇ ਟੇਬਲ ਸ਼ੋਅ ਵਾਸਤੇ ਬਹੁਤ ਬਹੁਤ ਯੂਨਿਕ ਚੀਜ਼ਾਂ ਆਉਂਦੀਆਂ ਨੇ ਪਿੱਤਲ ਦੇ ਵਿੱਚ ਤੇ ਆਪਾਂ ਵਰਤਣ ਲਈ ਵੀ ਬਹੁਤ ਵਧੀਆ ਚੀਜ਼ਾਂ ਆਉਂਦੀਆਂ ਨੇ।
ਅੰਤ ਦੇ ਵਿੱਚ ਤੁਸੀਂ ਜਿਹੜੇ ਸਾਡੇ ਦਰਸ਼ਕਾਂ ਨੂੰ ਇਸ ਪਿੱਤਲ ਪ੍ਰਤੀ ਕੀ ਮੈਸੇਜ ਦਿਓਗੇ ਵੀ ਉਹਨਾਂ ਨੂੰ ਕਿਉਂ ਜ਼ਰੂਰੀ ਪਿੱਤਲ ਜਿਹੜਾ ਵਰਤਣਾ ਚਾਹੀਦਾ?
ਮੈਂ ਉਹਨਾਂ ਲੋਕਾਂ ਨੂੰ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਸਟੀਲ ਅਲਮੋਨੀਅਮ ਨਾ ਵਰਤੋ, ਪਿੱਤਲ 'ਚ ਹੀ ਖਾਣਾ ਪੀਣਾ ਸਹੀ ਰੱਖੋ ਤੇ ਤਾਂਬੇ 'ਚ ਆਪਣਾ ਪਾਣੀ ਪੀਵੋ ਤੇ ਇਹਦੇ 'ਚ ਹੀ ਬਹੁਤ ਸੁਰੱਖਿਆ।
ਜਿਵੇਂ ਦੇਖੋ ਜੀ, ਇਸ ਦੁਕਾਨਦਾਰ ਵੱਲੋਂ ਬਹੁਤ ਜਿਹੜੀ ਸੋਹਣੀ ਸਾਡੇ ਦਰਸ਼ਕਾਂ ਨੂੰ ਇੱਕ ਜਾਣਕਾਰੀ ਦਿੱਤੀ ਗਈ ਆ ਪਿੱਤਲ ਦੇ ਭਾਂਡਿਆਂ ਦੇ ਪ੍ਰਤੀ, ਕਿਉਂਕਿ ਮੁੜ ਕੇ ਦੁਬਾਰੇ ਫੇਰ ਆਪਾਂ ਜੇ ਕਹਿ ਲਓ ਤਾਂ ਪੁਰਾਣੇ ਜ਼ਮਾਨੇ ਵਾਲਾ ਪੁਰਾਣੀਆਂ ਵਸਤਾਂ ਦਾ ਟ੍ਰੈਂਡ ਮੁੜ ਕੇ ਦੁਬਾਰਾ ਫੇਰ ਆ ਰਿਹਾ। ਕਾਰਨ ਇਹ ਆ ਵੀ ਅਸੀਂ ਲੋਕ ਜਿਹੜੇ ਹੈਗੇ ਆ ਪਲਾਸਟਿਕ ਦੇ ਮਗਰ ਪੈ ਗਏ ਸੀ, ਹੱਥ ਧੋ ਕੇ ਜਾ ਕੇ ਲਈ ਸਟੀਲ ਦੇ ਮਗਰ ਪੈ ਗਏ ਸੀ, ਜਿਹੜਾ ਕਿ ਨਿਰਾ ਬਿਮਾਰੀ ਦਾ ਘਰ ਆ। ਡਾਕਟਰਾਂ ਵੱਲੋਂ ਇਹ ਗੱਲ ਕਹੀ ਗਈ ਹੈਗੀ ਆ ਵੀ ਜਿਹੜਾ ਆਪਾਂ ਸਟੀਲ ਪਿੱਤਲ ਵਰਤਦੇ ਆ, ਸਟੀਲ ਸੌਰੀ, ਜਾਂ ਫਿਰ ਆਪਾਂ ਪਲਾਸਟਿਕ ਵਰਤਦੇ ਆ, ਫਰਿੱਜ ਦੇ ਵਿੱਚ ਪਲਾਸਟਿਕ ਰੱਖਦੇ ਆ, ਉਹਦੇ ਨਾਲ ਭਿਆਨਕ ਬਿਮਾਰੀਆਂ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪੈਂਦਾ। ਵੀ ਜਿਹੜੇ ਇਹ ਪਿੱਤਲ ਦੇ ਭਾਂਡੇ ਦੁਬਾਰੇ ਮੁੜ ਕੇ ਆਏ ਨੇ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਾਡੇ ਲੋਕਾਂ ਦੇ ਵਿੱਚ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਦੇ ਵਿੱਚ ਵਿਸ਼ੇਸ਼ ਯੋਗਦਾਨ ਪਾਉਣਗੇ। ਮਲੇਰਕੋਟਲਾ ਤੋਂ ਕੈਮਰਾ ਪਰਸਨ ਹਰਮਨ ਦੇ ਨਾਲ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ, On Air ਲਈ ਮਲੇਰਕੋਟਲਾ।